ਜਿਹੜਾ ਕੌਮ ਤੇ ਪੰਥ ਦੇ ਲਈ ਸੰਘਰਸ਼ ਲੜਦਾ, ਸੱਚ ਬੋਲਦਾ, ਸਿੱਖੀ ਦੇ ਬਾਣੀ ਤੇ ਬਾਣੇ ਦਾ ਧਾਰਨੀ ਹੋਵੇ, ਤੁਸੀਂ ਉਹਨਾਂ ਨੂੰ ਦੱਲੇ, ਦਲਾਲ, ਸਰਕਾਰੀ ਟੋਟ, ਸਿਰੇ ਦੇ ਮਾੜੇ ਤੋਂ ਮਾੜਾ ਨੀਵੇਂ ਦਰਜੇ ਦੇ ਤੁਸੀਂ ਉਹਨੂੰ ਬੋਲ ਬੋਲਦੇ ਹੋ। ਇਹ ਕਰਤੂਤ ਆ ਤੁਹਾਡੀ। ਤੁਹਾਡੀ ਕਰਤੂਤ ਆ, ਮਾਵਾਂ ਭੈਣਾਂ ਨੂੰ ਗੰਦੀਆਂ ਗਾਲਾਂ ਕੱਢਦੇ ਹੋ ਤੁਸੀਂ। ਆਪਣੇ ਆਪ ਨੂੰ ਤੁਸੀਂ ਗੁਰੂ ਦੇ ਸਿੱਖ ਕਹਾਉਂਦੇ ਹੋ, ਪਰ ਤੁਹਾਡੇ ਅੰਦਰ ਇੰਨੀ ਗੰਦਗੀ ਭਰੀ ਪਈ ਆ। ਤੁਸੀਂ ਮਤਲਬ ਨੌਜਵਾਨਾਂ ਨੂੰ, ਜਿਹੜੇ ਸਿਰ ਕੱਢਵੇਂ ਨੌਜਵਾਨ, ਉਹਨਾਂ ਨੂੰ ਤੁਸੀਂ ਵਰਤਦੇ ਹੋ ਸਿੱਖੀ ਦੇ ਨਾਮ ਦੇ ਉੱਤੇ ਵਰਤ ਕੇ ਬਾਅਦ ਵਿੱਚ ਉਹਨਾਂ ਨੂੰ ਤੁਸੀਂ ਗਦਾਰ ਘੋਸ਼ਿਤ ਕਰਦੇ ਹੋ ਕੌਮ ਦੇ ਵਿੱਚ। ਪਰ ਇਹ ਸਮੇਂ ਨੇ ਦੱਸ ਦੇਣਾ ਆ ਵੀ ਗਦਾਰ ਕੌਣ ਆ ਤੇ ਪੰਥਕ ਕੌਣ ਵਾ। ਬਹੁਤਾ ਸਮਾਂ ਨਹੀਂ ਇੱਥੇ ਟਿਕਦਾ ਹੁੰਦਾ। ਤੇ ਝੂਠ ਆ ਨਾ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਹੋਏ। ਜਿਵੇਂ ਸੰਨ੍ਹ ਲੱਗਣ ਦੇ ਉੱਤੇ ਚੋਰ ਕਾਬੂ ਹੁੰਦਾ ਆ ਤੇ ਚੋਰ ਨੂੰ ਸਜ਼ਾ ਮਿਲਦੀ ਆ। ਪਰ ਇਹ ਵੇਖਿਓ, ਇੱਥੇ ਬੇਸ਼ੱਕ ਤੁਹਾਡੇ ਸਰਕਾਰਾਂ ਨਾਲ ਹੱਥ ਰਲ ਕੇ ਤੁਸੀਂ ਇਹਨਾਂ ਕੋਰਟਾਂ ਕਚਹਿਰੀਆਂ ਤੇ ਬਚ ਜਾਓਗੇ, ਪਰ ਜਿਹੜਾ ਉਹ ਧਰਮਰਾਜ ਤੇ ਗੁਰੂ ਪਾਤਸ਼ਾਹ ਜੀ ਦੀ ਜਿਹੜੀ ਕਚਹਿਰੀ ਆ, ਉਹ ਸੱਚਖੰਡ ਵਾ, ਉਹਦੇ ਵਿੱਚ ਨਿਆਂ ਹੋਣਾ ਹੀ ਹੋਣਾ ਵਾ, ਉਹਦੇ ਵਿੱਚ ਕਿਸੇ ਦੀ ਸਿਫਾਰਸ਼ ਨਹੀਂ ਚੱਲਣੀ।